ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਆਪਣੇ ਕੋਲ ਆਇਆ ਹੋਇਆ ਜੀ ਆਪਣਾ ਬਾਪੂ, ਤੇ ਹੁਣ ਆਪਾਂ ਦਾਲ ਚੁੱਕ ਕੇ ਮੈਂ ਪਾ ਰੱਖ ਦੂੰ ਦਾਲ ਮੂੰਗੀ ਛੋਲਿਆਂ ਦੀ, ਤੇ ਬਾਹਰੋਂ ਮੈਂ ਥਾਂ ਸਿੜਕ ਕੇ ਆਈ, ਤੇ ਮੈਂ ਤੇ ਬਾਪੂ ਫਿਰ ਬੈਠਾਂਗੇ ਬਾਹਰ ਹੀ, ਕਰਾਂਗੇ ਗੱਲਾਂ ਬਾਤਾਂ।
ਸਬਜ਼ੀ ਤਾਂ ਵਧੀਆ ਲਾ ਲੈਂਦੇ। ਸਬਜ਼ੀ ਤਾਂ ਤੇਲ ਵਾਲਾ ਆਪਣਾ ਕਿ ਨਹੀਂ? ਕਰੇਲੇ ਤਾਂ ਤੇਰੇ ਫੇਵਰੇਟ ਨੇ,
ਬਾਪੂ ਖਾ ਰਿਹਾ ਜੀ ਭੁਜੀਆ ਮਧਾਣਾ।
ਕਰੇਲੇ ਤਾਂ ਤੇਰੇ ਫੇਵਰੇਟ ਆ। ਲੱਗਦੇ ਹੋਣਗੇ ਆਪਣੇ
ਭੁੱਖ ਜੀ ਲੱਗਦੀ ਹੈ ਚਾਰ ਕੁ ਵਜੇ। ਚਲੋ ਮੈਂ ਥੋੜ੍ਹਾ ਜਿਹਾ ਬਾਪੂ ਨੂੰ ਕੌਲੀ 'ਚ ਪਾ ਕੇ ਭੁਜੀਆ ਮਧਾਣਾ ਦੇ ਤਾ।
ਕਰੇਲੇ ਕਰੂਲੇ ਆਹ ਕੱਦੂ ਲੱਗਣ।
ਜਦੋਂ ਆਪਣੇ ਕੋਲ ਆਪਣੇ ਮਾਂ ਬਾਪ ਆਉਂਦੇ ਆ ਜੀ, ਆਪਾਂ ਨੂੰ ਉਹਨਾਂ ਨੂੰ ਟਾਈਮ ਸਪੈਂ ਸਪੈਂਡ ਜ਼ਰੂਰ ਕਰਨਾ ਚਾਹੀਦਾ, ਜਿੰਨਾ ਕੁ ਹੋ ਸਕੇ। ਚਲੋ ਆਪਣੇ ਘਰ ਦੀਆਂ ਮਜਬੂਰੀਆਂ ਕਾਰਨ ਆਪਾਂ ਪਿੰਡ ਨਹੀਂ ਜਾ ਸਕਦੇ, ਨਹੀਂ ਕਰ ਸਕਦੇ, ਤਾਂ ਉਰੇ ਤਾਂ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ।
ਅੱਛਾ,
ਮੈਂ ਹੁਣ ਮੂੰਗੀ ਸਮਾਰਦੀ ਹਾਂ ਬਾਪੂ ਕੋਲ ਬਹਿ ਕੇ। ਹੁਣ ਮੈਂ ਬਾਪੂ ਨੂੰ ਕਹੂੰ ਵੀ ਆਪਾਂ ਬਾਪੂ ਬਾਹਰੇ ਬਹਿ ਕੇ ਗੱਲਾਂ ਮਾਰਾਂਗੇ, ਤੇ ਨਾਲੇ ਮੈਂ ਬਾਪੂ ਦੇ ਸਿਰ 'ਤੇ ਤੇਲ ਦੀ ਮਾਲਿਸ਼ ਕਰ ਦੂੰਗੀ। ਤੇ ਉੱਥੇ ਆ ਗਈਆਂ ਫਿਰ ਮੇਰੀ ਭਾਣਜੀ, ਤੇ ਬੀਬੀ ਨੇ ਕਰੇਲਿਆਂ ਦੀ ਸਬਜ਼ੀ ਨੂੰ ਕਰੇਲੇ ਕੱਟਤੇ ਨੇ, ਪਿਆਜ਼ ਕੱਟ ਤੇ ਲਸਣ ਲਸਣ ਬੀਬੀ ਨੇ ਮੇਰੀ ਹੈਲਪ ਕਰਾਤੀ ਇੰਨੀ ਕੁ, ਕਿਉਂਕਿ ਅਸੀਂ ਪਿਓ ਧੀ ਬਹਿ ਕੇ ਗੱਲਾਂ ਮਾਰਦੇ ਹਾਂ। ਫਿਰ ਹੁਣ ਆਪਾਂ ਬਾਹਰੇ ਮਾਰਾਂਗੇ ਬੈਠ ਕੇ ਗੱਪਾਂ ਸੱਪਾਂ।
ਬੈਂਗਣੀ ਤਾਂ ਉਹੀ ਮੁੱਢ ਜਿਹੇ ਹਰੇ ਹੋਏ ਹੋਣਗੇ ਜਿਹੜੇ ਆਪਣੇ ਗੇਟਾਂ 'ਚ ਲਾਏ ਹੋਏ ਨੇ।
ਤੁਸੀਂ ਵੀ ਸੁਣੋ ਬਾਪੂ ਦੀਆਂ ਗੱਲਾਂ, ਤੇ ਵਧੀਆ ਲੱਗਦਾ ਜੀ ਵੱਡੇ ਬੰਦੇ ਕੋਲ ਬਹਿ ਕੇ ਗੱਲਾਂ ਕਰਨੀਆਂ।
ਹੋਰ ਤਾਂ ਨਹੀਂ ਬੀਜੀ?
ਇਹਨਾਂ ਨੂੰ ਐ ਹੁੰਦਾ ਵੀ ਸਾਡੇ ਨਾਲ ਕੋਈ ਗੱਲਾਂ ਮਾਰੇ, ਤੇ ਸਿਆਣਾ ਬੰਦਾ ਤਾਂ ਗੱਲਾਂ ਭਾਲਦਾ, ਤੇ ਆਪਾਂ ਤੋਂ ਜਿੰਨਾ ਕੁ ਟਾਈਮ ਹੁੰਦਾ ਹੋ ਸਕਦਾ ਆਪਾਂ ਉਨਾ ਕੁ ਟਾਈਮ ਗੱਲਾਂ ਮਾਰਦੇ ਹਾਂ ਬਾਪੂ ਨਾਲ।
ਚੱਪਣ ਕੱਦੂ ਲੱਗਦੇ ਆ? ਦੇਸੀ ਕੱਦੂ ਨਹੀਂ ਲੱਗੇ ਹੋਣੇ ਹੈ। ਫਿਰ ਹੁਣ ਆਉਣ ਜਾਣ ਕਰਕੇ ਦਿਹਾੜੀਆਂ ਦੇ ਸਿਰ ਤੇ ਕਿੱਥੇ ਕੰਮ ਹੁੰਦਾ ਜਿਹੜਾ ਆਪਣੇ ਕਰਨਾ ਕੰਮ,
ਚਲੋ ਜੀ, ਮਾਂ ਬਾਪ ਵੀ ਆਪਣੇ ਉਹ ਨੇ, ਕਿਹੜਾ ਆਪਾਂ ਨੂੰ ਮਾਂ ਬਾਪ
ਉਹ ਦਿਹਾੜੀ ਨਹੀਂ ਕਰਦੇ।
ਦੀ ਓਨੀ ਹੀ ਕਦਰ ਕਰਨੀ ਚਾਹੀਦੀ ਜਿੰਨੀ ਆਪਾਂ ਸੱਸ ਸਹੁਰੇ ਦੀ ਰਿਸਪੈਕਟ ਕਰਦੇ ਹਾਂ, ਉਨੀ ਮਾਂ ਬਾਪ ਨੂੰ ਵੀ ਦੇਣੀ ਚਾਹੀਦੀ ਰਿਸਪੈਕਟ।
ਮੈਂ ਪਾਣੀ ਛਿੜਕਤਾ ਜੇ ਬੈਠਣਾ ਬਾਹਰ।
ਧੀਆਂ ਕਿਹੜਾ ਘੱਟ ਹੁੰਦੀਆਂ ਨੇ ਜੀ, ਮਾਂ ਪਿਓ ਤਾਂ ਪੁੱਤਾਂ ਧੀਆਂ ਨੂੰ ਬਰਾਬਰ ਹੀ ਰੱਖਦੇ ਆ।
ਹਾਂ, ਨਹੀਂ ਮੈਂ ਤੇਲ ਤੂਲ ਝੱਸ ਦੂੰ ਤੇਰੇ।
ਸਾਡਾ ਤਾਂ ਸਾਡੇ ਪਿਓ ਨੇ ਕੋਈ ਫਰਕ ਨਹੀਂ ਰੱਖਿਆ ਸਾਡੇ ਵਿੱਚ।
ਚੱਲ ਲਾ ਮੈਂ ਤੇਲ ਫਿਰ ਲਾ ਭਰਨਾ।
ਮੇਰਾ ਜੂੜਾ ਬੰਨਿਆ ਪਿਆ।
ਚੱਲ ਚੱਲ ਮੈਂ ਕਰ ਦਿੰਨੀ ਆ, ਕਰ ਦੂੰ ਮੈਂ ਆਪ ਹੀ ਕਰ ਦੂੰ। ਲੈ ਹੁਣ ਮੇਰਾ ਮੈਨੂੰ ਮਨ ਠੀਕ ਆ ਮਾੜਾ ਜਿਹਾ।
ਤੜਕੇ ਨੇ ਪਾਣੀ ਪਾ ਲੈਂਦਾ ਲੱਗੇ ਨਹੀਂ ਤਾਂ ਮੈਂ।
ਤੜਕੇ ਕੋਈ ਨਾ ਨਹਾ ਲਈ।
ਕਰਤਾ ਨਹੀਂ ਮੇਰੇ ਸਿਰ 'ਚ।
ਨਾ ਕਰ ਤਾਂ ਜਮੀ ਨਹੀਂ ਹੈਗੀ ਬਾਪੂ, ਕਰ ਤਾਂ ਜਮੀ ਨਹੀਂ ਹੈਗੀ।
ਹੂੰ ਹੂੰ।
ਤੇਰੇ ਵੀ ਗੰਜ ਪੈ ਗਏ। ਹਾਂ ਬਾਪੂ, ਹੈਂ
ਹੈਂ, ਬਸ ਪਊ ਗਈ ਗੰਜਣ।
ਇਹਦੇ ਡੈਡੀ ਵਾਂਗੂ ਤੇਰੇ ਵੀ ਗੰਜ ਪੈ ਗਏ।
ਮਾਨਕ ਆ ਗਿਆ ਸੀ?
ਹੈ
ਮਾਨਕ ਗੇੜਾ ਮਾਰ ਗਿਆ?
ਨਾ ਨਾ, ਉਹ ਗੱਡੀ ਦਾ ਕੰਮ ਕਰਾਉਂਦੇ ਆ।
ਅੱਛਾ ਅੱਛਾ ਅੱਛਾ।
ਪੇਟੇ ਬਨਾਲੇ ਕਿ ਲਾਈ ਹੋਈ ਆ।
ਹਾਂ, ਬਰਨਾਲੇ ਬਾਪੂ।
ਖਾਸਾ ਨੁਕਸਾਨ ਹੋ ਗਿਆ, ਨੁਕਸਾਨ ਖਾਸਾ ਹੋ ਗਿਆ।
ਹੈਂ ਚਲੋ ਬੰਦੇ ਨੂੰ ਤੰਦਰੁਸਤੀ ਚਾਹੀਦੀ ਹੈ ਨਾ, ਇਹ ਤਾਂ ਨਫੇ ਨੁਕਸਾਨ ਜੀਵਨ ਦੇ ਨਾਲ ਹੀ ਨੇ ਆਪਣੇ।
ਚਲੋ ਉਹ ਤਾਂ ਠੀਕ ਠੀਕ ਬਸ।
ਬੰਦਿਆਂ ਨੂੰ ਸਾਰਿਆਂ ਤੋਂ ਵੱਡੀ ਤੰਦਰੁਸਤੀ ਬੰਦਿਆਂ ਨੂੰ ਚਾਹੀਦੀ ਹੈ।
ਇੰਜਣ 'ਚ ਵੱਜੀ ਹੋਈ ਗੱਡੀ ਹੈਂ।
ਪਤਾ ਨਹੀਂ ਇਹ ਖਾਨੀ ਉਹਦੀ ਗੱਡੀ ਵੱਜੀ ਖਾਨੀ ਆਪਣੀ ਵੱਜੀ, ਇਹ ਨਹੀਂ ਮੈਨੂੰ ਪਤਾ ਹੈਗਾ।
ਬਹੁਤ ਵੱਡੀ ਖਾਨਾ ਉੱਥੇ ਬਾਹਲਾ ਭਾਈ ਲੰਘਣ ਨੂੰ ਥਾਂ ਨਹੀਂ ਹੈਗਾ।
ਉੱਥੇ ਉਹ ਢਾਲ ਜੀ ਚੜ੍ਹਦੀ ਹੈ ਨਾ।
ਹੂੰ। ਸੜਕ ਸਹੀ ਨਾ ਖਾਲੀ ਬੰਦਾ ਨਹੀਂ ਲੰਘ ਸਕਦਾ ਹੈਗਾ, ਇੰਨੀਆਂ ਗੱਡੀਆਂ ਖੜੀਆਂ ਨੇ ਜਲੂਸ। ਕੀ ਕਰਾਂ ਮੇਰਾ?
ਨਾ ਕਰ ਕਿੱਥੇ ਤੇਰੇ ਜਮਾ ਨਹੀਂ ਕਰ, ਸਾਫ਼ ਪਿਆ ਸਿਰ ਤਾਂ ਜਮਾ। ਕਿਉਂ ਦਵਾ ਲਿਆ ਗੇੜਾ?
ਤੂੰ ਕਰਿਆ ਕਿ ਨਹੀਂ? ਤੂੰ ਕਰਿਆ ਕਿ ਨਹੀਂ?
ਆਰਾਮ ਜਿਹਾ ਆ ਜਾਂਦਾ ਤੇਲ ਕੱਸ ਕੇ।
ਕੰਡਿਆਂ ਤੇ
ਹੂੰ।
ਕਿਹਦੇ ਥੱਪੜ ਲਾਏ ਵੇ?
ਕਿਹਦੇ?
ਕਿਉਂ
ਕੰਡਿਆਂ
ਹੈ ਕੰਡੇ ਵਿੱਚ
ਅੱਛਾ ਅੱਛਾ।
ਥੱਪੜ ਲਾ ਦੇ ਮੇਰੇ।
ਹਾਂ ਮੈਂ ਮੈਂ ਕਿਹਾ ਜੱਸੂ ਰੋਟੀ ਨਹੀਂ ਖਾਂਦੀ ਇਹ।
ਹਾਂ,
ਕਹਿੰਦਾ ਰੋਟੀ ਕਿੱਥੋਂ ਖਾਵੇ, ਤਿੰਨ ਜਣਿਆਂ ਦਾ ਕਹਿੰਦਾ ਇਹਦੇ ਭਾਰ ਆਇਆ ਹੈ, ਉੱਠ ਗਿਆ।
ਕੀ ਹੋ ਗਿਆ?
ਕਹਿੰਦਾ ਤਿੰਨ ਜਣਿਆਂ ਦਾ ਤਾਂ ਇਹਦੇ ਚ ਭਾਰ ਆ ਗਿਆ, ਬਾਈ ਟੁੱਟੀ ਹੈ।
ਚਲੋ।
ਕਹਿੰਦਾ ਇਹ ਰੋਟੀ ਕਿੱਥੋਂ ਖਾਵੇ?
ਭੈਣੇ ਗੁਰਦਿੱਤੇ ਹੋਰੀ ਤਾਂ ਦੁਪਹਿਰੇ ਵੀ ਨੀ ਟਿਕਦੇ ਹੈਗੇ।
ਨਾ ਉਹ ਨਹੀਂ ਪੈਂਦੇ।
ਹੋਰ ਦਸ ਗੇੜੇ ਲਾ ਗਿਆ। ਮੈਂ ਕਿਹਾ ਪੁੱਤ ਘੰਟਾ ਆਰਾਮ ਕਰ ਲਾ ਦੁਪਹਿਰ,
ਧੁੱਪੇ ਤੁਰੇ ਫਿਰਦੇ ਨੇ ਜਵਾਕ।
ਹਟਦੇ ਨੀ। ਮੈਂ ਕਿਹਾ ਬਿਮਾਰ ਹੋ ਜਾਵਾਂਗੇ।
ਉਹ ਵੀ ਗੇੜਾ ਲਵਾ ਲਿਆ ਤੇਰਾ। ਮੈਂ ਕਹਿੰਦਾ ਥੱਪੜ ਲਾ ਤੇ ਕਾਪੀ ਦੇ। ਹੈ ਕਾਪੀ, ਥੱਪੜ ਵੀ ਲਾ ਤੇ ਤੇਰੇ। ਚੱਲ ਕੋਈ ਨਾ, ਚੱਲ ਕੋਈ ਨਾ ਭਾਈ।
ਵਾਲ ਹੀ ਉੱਖੜ ਗਏ ਸਾਰੇ ਥੋੜ੍ਹੇ ਜਿਹੇ
ਕਾਪੀ ਤੂੰ ਦੁਖੀ ਜਾਂਦੀ।
ਹੈ।
ਵਾਲ ਹੀ ਥੋੜ੍ਹੇ ਜਿਹੇ ਰਹਿ ਗਏ, ਮੈਂ ਕਿਹਾ ਵਾਲ ਹੀ ਉੱਖੜ ਗਏ
ਤੇਰੇ ਵਾਲ ਬਾਪੂ ਪਹਿਲੇ ਦਿਨ ਦੀ ਆਏ ਨੇ, ਹੌਲੇ ਨੇ ਵਾਲ।
ਮੇਰੇ, ਹੌਲੇ ਨੇ ਵਾਲ ਹੀ। ਬੇਬੇ ਕੇਸੀ ਸਿਰ ਨਾਲ ਲੱਸੀ ਨਾਲ ਨਵਾਉਣੀ ਹੁੰਦੀ ਸੀ, ਤੇਲ ਪਾ ਕੇ ਨਾ ਲੱਸੀ 'ਚ
ਹੈ ਹੈ ਹਾਂ,
ਸਾਬਣ ਨਹੀਂ ਸੀ ਲਾਉਣੀ ਕੇਸਾਂ।
ਬੇਬੇ ਵਾਲੀਆਂ ਤਾਂ ਗੱਲਾਂ।
ਨਾ ਭਾਈ ਹੁਣ ਯਾਦ ਆਉਂਦੀਆਂ ਨੇ ਮੈਨੂੰ, ਐ ਨਹੀਂ ਪਤਾ, ਮੈਨੂੰ ਐ ਨਹੀਂ ਪਤਾ ਲੱਗਦਾ ਵੀ ਕਿਹੜੇ ਰਾਹ ਗਏ ਨੇ ਉਹ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਹਾਂ, ਮਾਂ ਤਾਂ ਮਾਂ ਹੁੰਦੀ ਹੈ। ਹੈਂ? ਹਾਂ, ਮਾਂ ਬਾਪ ਤਾਂ ਮਾਂ ਬਾਪ ਹੀ ਹੁੰਦੇ ਆ।
ਓ ਹੋ ਬੱਲੇ ਬੱਲੇ ਬੱਲੇ।
ਪਹਿਲਾਂ ਨਹੀਂ ਬੰਦੇ ਨੂੰ ਪਤਾ ਲੱਗਦਾ, ਬਾਅਦ ਚ ਪਤਾ ਲੱਗਦਾ, ਉਦੋਂ ਕਬੀਲਦਾਰੀਆਂ ਘੇਰ ਲੈਂਦੀਆਂ ਨੇ।
ਨਾ ਭਾਈ ਮਾਂ ਨੇ ਬਹੁਤ ਖਵਾਇਆ
ਬਾਪੂ ਚੱਕੀ ਤੇ ਰੁੱਸ ਕੇ ਬਹਿ ਜਾਂਦੀ ਨੇ ਜੇ ਵੀ ਬੇਬੇ ਕਹਿੰਦੀ ਮੈਂ ਤਿੰਨ ਮੇਲ ਦਾ ਖੇਤ ਲੈ ਕੇ ਜਾਂਦੀ ਹਲ ਵਾਹੁੰਦੇ ਨੂੰ।
ਭਈਆ। ਨਾ ਨਾ ਭਾਈ ਕੰਮ ਵੀ ਬਥੇਰਾ ਕਰਿਆ, ਵੀਹ ਵਿੱਘੇ ਬੰਨਾ ਜਿਹੜਾ ਪੱਟ ਕੇ ਪੱਧਰ ਕਰਿਆ।
ਤੇ ਕਹਿੰਦੀ ਭਾਈ ਹਰਦੀਪ ਜਦੋਂ ਸਹੁਰੇ ਜਾਂਦਾ, ਕਹਿੰਦੀ ਨਵਾਂ ਕੁੜਤੇ ਚਾਦਰੇ ਬਿਨਾਂ ਨਾ ਜਾਂਦਾ।
ਭਾਈ ਨਵਾਂ ਬਾਪੂ ਨੇ ਨਵਾਂ ਲਿਆ ਕੇ ਦੇਣਾ।
ਹਾਂ
ਆਪੋ ਇਲਾਜ ਜਦੋਂ ਹੋਇਆ ਉਹ ਤੋਂ ਬਾਅਦ ਫੇਰ ਉਹਨਾਂ ਚਿਰ ਨਾ ਉਹ ਕਹਿੰਦੇ ਹੁੰਦੇ ਨੇ ਇਹ ਨਹੀਂ ਪੱਕ ਜਾਣਾ, ਹੋਰ ਪੱਕ ਜਾਣਾ।
ਹਾਂ,
ਭਾਈ ਤੇਰੀ ਮਾਂ ਨੇ ਬਥੇਰਾ ਖਵਾਇਆ, ਐਵੇਂ ਕਿਉਂ ਕਹਾਂ, ਇਹਨੇ ਨਹੀਂ ਬਾਕੀ।
ਆਪਣੇ ਤਾਂ ਕਿੱਲੋ ਦਾ ਕੌਲਾ ਸੀ ਤੈਨੂੰ ਪਿੱਤਲ ਦਾ, ਜਿਹਦੇ ਚ ਦੁੱਧ ਦਿੰਦੇ ਹੁੰਦੇ ਸੀ।
ਹਾਂ ਕਿਲੋ ਕੀ ਖਵਾਣੀ ਕਿੰਨੇ ਕਿਲੋ ਪੀ ਜਾਂਦੇ।
ਜਗਰਾਜ ਪੱਗ ਦੀ ਪੂਣੀ ਚ ਹੀ ਲੈ ਜਾਂਦਾ ਖੋਏ ਦੀਆਂ ਪਿੰਨੀਆਂ। ਉਹ ਟਾਈਮ ਹੀ ਇਹੋ ਜਿਹਾ ਸੀ ਬਾਪੂ, ਉਦੋਂ ਘਰ ਦੇ ਖਾਣੇ ਸੀ, ਹੁਣ ਘਰ ਦੇ ਖਾਣੇ ਹੈ ਹੀ ਨਹੀਂ ਕਿਸੇ ਨੂੰ।
ਉਦੋਂ ਤਾਂ ਉਦੋਂ ਤਾਂ ਆਇਆ ਉਦੋਂ ਤਾਂ ਆਇਆ ਗਿਆ ਚਾਅ ਨਾਲ ਜਾਂਦਾ, ਮੈਂ ਪਿੰਡੀ ਭਰ ਕੇ ਰੱਖ ਦਿੰਦੇ ਖੋਏ ਦੀ।
ਹਾਂ,
ਬੱਲਾ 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 ਬੱਲਾ।
ਟੋਕਣੀ ਭਰੀ ਰਹਿੰਦੀ ਖੋਏ ਦੀ,
ਨਾ ਨਾ ਕਦੇ ਭਾਂਡਾ ਵਿਹਲਾ ਨਹੀਂ ਸੀ ਹੋਇਆ।
ਚੱਕੀ ਜਾਂਦੇ ਖਾਈ ਜਾਂਦੇ।
ਚਲੋ ਭਾਈ ਮਹਾਰਾਜ ਨੇ ਬਾਂਹ ਵੀ ਬੜੀ ਫੜੀ ਆ, ਪਰ
ਹਾਂ, ਇਹ ਤਾਂ ਜ਼ਿੰਦਗੀ ਦੇ ਨਾਲ ਆ ਔਖਾ ਸੌਖਾ ਤਾਂ।
ਇਹ ਤਾਂ ਬੜੀਆਂ ਤਕਲੀਫਾਂ ਭਾਈ।
ਹਾਂ।
ਬਾਪੂ ਨੇ ਪੰਦਰਾਂ ਕੁ ਦਿਨ ਔਖਾ ਹੋਇਆ, ਬੇਬੇ ਜਮਾਂ ਹੀ ਨਹੀਂ ਔਖੀ ਹੋਈ।
ਹੈਂ। ਬੇਬੇ ਤਾਂ ਕਹਿੰਦੇ ਖੁੰਬੜਾ ਵਾਲਾ ਆਏ ਬਾਹਰਲੇ ਘਰੀ ਆਏ ਸੀ।
ਗੱਲਾਂ।
ਮੈਨੂੰ ਕਹਿੰਦੀ ਹੁੰਦੀ ਤੇਰਾ ਵਿਆਹ ਜਦੋਂ ਜਦੋਂ ਮੇਰੀ ਰੋਕ ਹੋਈ ਹੈ, ਤੇ ਕਹਿੰਦੀ ਹੁਣ ਮੈਂ ਮਰ ਜਾ।
ਹਾਂ, ਹਾਂ।
ਕਹਿੰਦੇ ਕਿਉਂ? ਕਹਿੰਦੀ ਹੁਣ ਸਰਬੀ ਸਹੁਰੇ ਵਗ ਜੂ, ਮੈਨੂੰ ਰੋਟੀ ਕੌਣ ਦੇਊਗਾ? ਹਾਂ, ਕਹਿੰਦੀ ਹੁੰਦੀ ਮੈਨੂੰ।
ਨਾ ਭਾਈ, ਜਵਾਕਾਂ ਨੂੰ ਚਾਅ ਹੁੰਦਾ ਬਾਹਰਲੇ ਘਰ ਦਾ ਤਾਂ ਨਾ ਵਿਆਹ ਵਾਂਗੂ ਚਾਅ ਹੁੰਦਾ ਵੀ ਬਾਹਰਲੇ ਘਰੇ ਜਾਂਦੇ।
ਹਾਂ, ਹੋਰ ਜਿੱਥੇ ਹੁਣ ਦੇਖ ਲਾ ਉਹ ਹੋਇਆ ਪਿਆ। ਪਾਇਆ ਤਾਂ ਨਹੀਂ ਸੀ ਤੈਨੇ ਕਮਰਾ ਕੋਈ?
ਕੀ ਕਰੇ ਸੀਤਾ, ਕਿੱਥੋਂ ਪਾ ਲਊ ਵਿਚਾਰਾ। ਇੱਕ ਵਿਚਾਰਾ ਗੱਲ ਨਹੀਂ ਕਰਦਾ ਕਿਸੇ ਹੋਏ
ਹਾਂ, ਜੇ ਬੰਦਾ ਗੱਲ ਵੀ ਕਰੇ ਫੇਰ ਵੀ ਅੱਧਾ ਦੁੱਖ ਸੁੱਖ ਹੋ ਜੇ।
ਵੀ। ਮੈਂ ਤਾਂ ਉਹਨੂੰ ਕਿਹਾ ਤੂੰ ਮੈਂ ਮੈਂ ਇੱਥੇ ਬਹਿ ਜੂ ਮੰਜਾ ਡਾਹ ਕੇ।
ਨਾ ਵੀਡੀਓ ਪਹਿਲਾਂ
ਨਾਲ ਵੀਡੀਓ ਵੀ ਚੱਲ ਰਹੀ ਹੈ।
ਜਿਹੜਾ ਸ਼ੇਰ ਦਾ।
ਸਤਿ ਸ੍ਰੀ ਅਕਾਲ।
ਹੈਂ।
ਲਾਇਓ।
ਨਾ ਵੀਡੀਓ ਲੈ ਵੀ ਨਹੀਂ ਹੈ।
ਸਤਿ ਸ੍ਰੀ ਅਕਾਲ ਵੀ। ਆ ਜਾਓ, ਲੰਘਿਓ ਭਾਈ। ਓਹੋ, ਸ਼ਾਬਾਸ਼
ਬਾਜ ਤਾਂ ਕੱਟ ਦਿੰਦੀ ਹੁੰਦੀ ਆ। ਭੋਗ ਵੰਡ ਕੇ ਆਈ।
ਹਾਂ ਨਾ
ਭਾਈ, ਬਾਜ਼ਾਰ ਜਾ ਕੇ ਆਇਆ ਮੈਂ।
ਨਾ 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 ਭੋਗ ਵੰਡ ਕੇ ਆਈ ਆ।
ਅੱਛਾ ਅੱਛਾ, ਆ ਜਾ।
ਹਾਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਰੇ ਨੂੰ ਕਿਉਂ ਆ ਜਾ ਭਾਈ।
ਕੋਈ ਨਾ।
ਉਹ ਠੀਕ ਨੇ ਫੌਜੀ ਸਾਹਿਬ?
ਚਲੋ ਚਲੋ। ਹਾਂ, ਠੀਕ ਆ ਨਾ। ਸਾਰੇ ਠੀਕ ਠਾਕ।
ਕਿਹੜੇ ਥਾਵੇਂ ਨੇ?
ਦਿੱਲੀ ਨੇ ਨਾ।
ਦਿੱਲੀ ਆ ਗਏ?
ਹੂੰ।
ਚਲੋ ਵਧੀਆ, ਫਿਰ ਚੰਗੇ ਰਹੇ। ਵਾਹਿਗੁਰੂ।
ਮੈਂ ਚੱਲ ਮੈਂ ਭੋਗ ਵੰਡਿਆ ਫਿਰ ਉਹ
ਅਸੀਂ ਵੰਡਣਾ ਹਜੇ।
ਪਹਿਲਾਂ ਪਿਛਲੇ ਹਫ਼ਤੇ ਯਾਦ ਸੀ, ਪਿਛਲੇ ਹਫ਼ਤੇ ਬਾਜ਼ਾਰ ਜਾਣ ਦੇ ਘੋਲ ਚ ਨਾ ਗਈ ਨਹੀਂ ਬੰਦੇ।
ਹਾਂ, ਅਸੀਂ ਮੈਂ ਕਿਹਾ ਤੇਰੇ ਮਾਸੜ ਨੂੰ ਵਿਹਲਾ ਹੋ ਜਾਂਦੇ ਫੇਰ ਵੰਡਾਂਗੇ।
ਫਿਰ ਮੈਂ ਇਹਦੇ ਕੱਲ ਰੇੜੀ ਤੋਂ ਮੰਗਾ ਕੇ ਪਹਿਲਾਂ ਹੀ ਰੱਖ ਲਿਆ।
ਹਾਂ,
ਹੁਣ ਪਾਸ ਹੋ ਗਏ ਹੈ ਭਾਈ?
ਹਾਂ, ਨਾ ਨਾ।
ਐਵੇਂ ਹੋ ਗਏ?
ਨੌਵੀਂ ਚ ਹੋ ਗਿਆ।
ਚਲੋ ਵਧੀਆ, ਸ਼ਾਬਾਸ਼ ਭਾਈ ਭਾਈ। ਉਹ ਠੀਕ ਹੈ।
ਹਾਂ, ਠੀਕ ਹੈ ਨਾ, ਬਸ ਇਹਨੂੰ ਬੁਖਾਰ ਜਿਹਾ ਚੜ ਕੇ ਹਟਿਆ।
ਲੈ, ਮੇਰੇ ਦਾ ਲੰਬਰ ਲੰਬਰਦਾਰ ਨਹੀਂ ਜਾ ਮੇਰੇ ਯਾਦ ਆਇਆ, ਹੁਣ ਤੇਰੇ ਆਈ ਨੂੰ ਯਾਦ ਆਇਆ।
ਇਹਨੂੰ ਬੁਖਾਰ ਨਹੀਂ ਖਹਿੜਾ ਛੱਡਦਾ ਬਾਪੂ ਨੂੰ। ਹਾਂ, ਲੈ
ਲੰਬਰਦਾਰ ਕਿੱਥੇ ਹੈ? ਇੱਥੇ ਹੀ ਹੈ?
ਹੋਰ ਨਾਲ
ਉੱਬਲ
ਉੱਥੇ?
ਉੱਬਲ।
ਉੱਬਲ
ਓਹੋ, ਕਾਹਦਾ?
ਕਹਿੰਦਾ ਦੀ ਮੈਂ ਕਿਹਾ ਤੂੰ ਗਿਆ ਨਹੀਂ ਹੈਗਾ, ਤੇਰੇ ਆੜੀ ਨੇ ਸੱਦਿਆ ਦੀ, ਕਹਿੰਦਾ ਉੱਬਲ ਆ ਜੇ ਮੈਨੂੰ ਮਿਲ ਜੇ।
ਹੂੰ।
ਮੈਂ ਕਿਹਾ ਇੰਨੇ ਵਾਲਾ ਨਹੀਂ ਹੁਣ ਹੈਗਾ ਉਹ ਆਉਣ ਵਾਲਾ।
ਲੈ
ਤੂੰ ਤਾਂ ਕਹਿੰਦਾ ਸਕੂਟਰੀ ਚਲਾ ਲੈਨਾ ਗਾ।
ਆ ਇਹਨੂੰ ਬੁਖਾਰ ਹੀ ਨੀ ਟੁੱਟਦਾ ਬਾਪੂ ਨੂੰ ਤਾਂ।
ਨਾ ਬਈ।
ਅੱਛਾ।
ਹੋਰ ਤੇਰੀ ਬੇਬੇ ਹੋਰੀਂ ਠੀਕ ਨੇ?
ਹੋਰ ਰਾਤ ਇਹਨੂੰ ਬੁਖਾਰ, ਮੈਨੂੰ ਦਰਦ।
ਬੁਖਾਰ ਪੁਸ਼ਪ ਨੂੰ ਵੀ ਕੱਲ ਮਾੜਾ ਜਿਹਾ ਠੀਕ ਹੋਇਆ, ਅੱਜ ਫੇਰ ਖੰਘ ਫੇਰ
ਹੂੰ।
ਇੱਕ ਜਿਹੜਾ ਅੰਦਰ ਮੱਛਰ ਹੈ ਨਾ ਹੁਣ, ਇਹ ਮੱਛਰ ਮੱਖੀਆਂ ਬਹੁਤ।
ਹਾਂ, ਮੈਂ ਤਾਂ ਉਹ ਲਾ ਕੇ ਰੱਖਦੀ ਹਾਂ, ਨਾਲੇ ਆਲ ਆਊਟ ਲਾ ਲੈਂਦੀ ਹਾਂ ਰਾਤ ਨੂੰ।
ਹਾਂ
ਆ ਹੁਣ ਵੀ ਮੈਂ ਕਿਹਾ ਚੱਲ ਹੁਣ ਪਾਣੀ ਜੇ ਛਿੜਕ ਕੇ ਬਿੰਦ ਬਾਹਰੇ ਬਹਿ ਜੀ ਜਾ ਲੱਗ ਜਾਂਦਾ, ਕੋਈ ਆ ਵਗ ਜਾਂਦਾ।
ਹੂੰ। ਨਾਲ ਤਾਜ਼ੀ ਹਵਾ ਲੈਣੀ ਚਾਹੀਦੀ।
ਇੱਕ ਸਾਡੀ ਐਲ ਸੀ ਡੀ ਨਹੀਂ ਚੱਲਦੀ, ਫਿਰ ਨਹੀਂ ਬੰਦਾ
ਹੂੰ।
ਹਾਂ।
ਗੀਤ ਗੂਤ ਸੁਣੀ ਜਾਂਦਾ, ਫਿਲਮ ਫੁਲਮ ਦੇਖੀ ਜਾਂਦਾ, ਬਾਣੀ ਬੂਣੀ।
ਹਾਂ।
ਊਂ ਤਾਂ ਚੱਲਦੀ, ਉਹਦੀ ਆਵਾਜ਼ ਨਹੀਂ ਆਉਂਦੀ।
ਉਹ ਠੀਕ ਨੇ ਭਾਈ?
ਖਰਾਬ ਹਾਂ, ਕੇਰਾ
ਸਮਰਾਉਣ ਵਾਲੀ। ਹਾਂ,
ਤੇਰੀ ਤੇਰੀ ਇਹ ਠੀਕ ਨੇ?
ਸਾਡੇ ਐਂ ਤੀ ਆਵਾਜ਼ ਆਉਂਦੀ ਚਿਸਕਰੀ। ਹਾਂ, ਨਾ ਨਾ ਠੀਕ ਨੇ
ਉਹ ਸਾਰੇ ਜਵਾਕ ਜੱਲੇ?
ਹਾਂ, ਸਾਰੇ ਠੀਕ ਠਾਕ।
ਜੋਤ ਦਾ ਹੁਣ ਫੋਨ ਆਉਂਦਾ ਸੀ, ਮੈਂ ਵੀ ਮੈਂ ਆ ਕੇ ਉਹ ਤਾਂ ਵਗ ਗਿਆ।
ਵਗ ਗਿਆ ਉਹ। ਦੇ ਲਾਈ ਤੇ ਕੀ ਮਿਲ ਕੇ ਨਹੀਂ ਗਿਆ।
ਐਤਕੀ ਤਾਂ ਬਸ ਉੱਥੇ ਅੰਦਰ ਹੀ ਬੈਠਾ ਰਿਹਾ, ਕੁਛ ਉਹਦਾ ਪੇਪਰ।
ਹਾਂ, ਤੂੰ ਉਹਦਣ ਕਿਹਦੇ ਭੋਗ ਤੇ ਗਈ ਤੀ?
ਮੈਂ ਤਾਂ ਗਈ ਤੀ, ਮੇਰੀ ਸਹੇਲੀ ਹੈਗੀ, ਉਹਦੇ ਮਾਂ ਮਰ ਗਈ ਸੀ।
ਅੱਛਾ, ਕਹਿੰਦਾ ਮੈਂ ਸੱਦਣ ਗਈ, ਕਹਿੰਦਾ ਉਹ ਤਾਂ ਭੋਗ ਤੇ ਗਈ ਆ। ਮੈਂ ਕਿਹਾ ਬਾਜ਼ਾਰ ਕੋਈ ਕੰਮ ਹੋਊ ਉੱਥੇ ਵਗ।
ਹਾਂ, ਫੇਰ ਉਹਨੇ ਮੈਨੂੰ, ਮੈਂ ਤਾਂ ਭੋਗ ਤੇ ਕਾਹਨੂੰ ਜਾਣਾ ਸੀ, ਮੈਂ ਤਾਂ ਮੈਂ ਕਿਹਾ ਵੀ ਆਈ ਬੈਠ ਆਊ। ਉਹ ਫਿਰ ਬਾਹਲਾ ਨਾਲ ਕਾਰਡ ਫੋਟੋ ਤੇ ਭੇਜਤਾ, ਨਾਲੇ ਫੋਨ ਕਰਕੇ ਕਹਿੰਦੀ ਵੀ ਭੋਗ ਤੇ ਆਈ।
ਹਾਂ। ਅੱਛਾ।
ਮੇਰੇ ਨਾਲ ਪਾਲਮਪੁਰ ਰਹੀ ਸੀ।
ਚਲੋ ਭਾਈ, ਜਾਣਾ ਪੈਂਦਾ।
ਅੱਛਾ।
ਫੇਰ ਮੈਂ ਕਦੇ ਗਈ ਨੀ ਸੀ ਉਹਦੇ ਪਿੰਡ, ਨਾ ਮੈਨੂੰ ਬੱਸਾਂ ਦਾ ਪਤਾ ਸੀ। ਮੈਂ ਤਾਂ ਪੁੱਛ ਪੱਛ ਕੇ ਭੋਗ ਵੇਲੇ ਨੂੰ ਮਸਾਂ ਪਹੁੰਚੀ।
ਰਾਮ ਜਾ ਗਿਆ।
ਇੱਕ ਤਾਂ ਹੁਣ ਆਪਾਂ ਤੇਲ ਤੂਲ ਨੀ ਨਾ ਝੱਸਦੇ, ਵਧੀਆ ਨੀ ਹੁੰਦਾ।
ਹੋਰ ਅੱਗੇ ਮਨਜਿੰਦਰੀ ਝੱਥ ਝੱਸ ਦਿੰਦੀ ਸੀ, ਹੁਣ ਉਹ ਵੀ ਵਗ ਗਈ। ਮਨਦੀਪ ਦਾ ਵਿਚਾਰੀ ਦਾ ਕੰਮਾਂ 'ਚ ਟਾਈਮ ਲੰਘ ਜਾਂਦਾ ਫਿਰ।
ਹਾਂ।
ਕੰਮ ਭਾਈ ਉਹਦੇ ਵਿੱਚ ਉਹਦੇ ਵਿੱਚ ਹੀ ਹੈ ਸਾਰਾ।
ਫਿਰ ਡੰਗਰ ਪਸ਼ੂ ਹੋ ਜਾਂਦਾ ਸਾਰਾ। ਤੇਰੀ ਮਾਮੀ ਦੇ ਗੋਡੇ ਆਪਦੇ ਦੁਖਦੇ ਨੇ।
ਹਾਂ, ਸਾਰਾ ਘਰ ਕਾਰੋਬਾਰ।
ਕੌਣ ਵਗ ਗਿਆ ਭੋਲੇ
ਮਨਜਿੰਦਰ, ਜਿਹਦਾ ਵਿਆਹ ਹੋਇਆ ਸੀ ਹੁਣ।
ਮਨਿੰਦਰ ਮੈਂ ਕੁੜੀ ਅੱਛਾ।
ਹਾਂ, ਹੁਣ ਤਾਂ ਛੋਟੀ ਪੋਤੀ ਕਰਿਆ ਕਰੂ ਸੇਵਾ ਪੜੋਤੀ।
ਚਲੋ ਭਾਈ, ਹੁਣ ਰੋਟੀ ਰਾਟੀ ਤਾਂ ਬਣਾਉਣ ਲੱਗ ਗਈ।
ਹੂੰ।
ਰੋਟੀ ਰਾਟੀ ਸਾਰਿਆਂ ਨੂੰ ਫੜਾ ਦਿੰਦੀ।
ਲੈ।
ਹੋਰ ਵੀ ਜਵਾਕਾਂ ਨੂੰ ਸੌਣ
ਨਾ ਕਹੂੰ ਹੋਰ ਲੈਣੀ ਆ, ਹੋਰ ਲੈਣੀ, ਹੋਰ ਲੈਣੀ ਰੋਟੀ।
ਹੈ। ਅੱਛਾ, ਲੈ ਦੇਖ ਲੈ।
ਚਲੋ ਭਾਈ, ਉਮਰ ਵਾਲੇ ਹੋਣ ਭਾਈ।
ਉਹ ਤਾਂ ਇਹਨੂੰ ਮਿਲਣ ਆਇਆ ਸੀ, ਬੁਖਾਰ ਚੜਦਾ ਸੀ ਇਹਨੂੰ। ਕਹਿੰਦਾ ਚੱਲ ਮੈਂ, ਇਹ ਕਹਿੰਦਾ ਮੈਂ ਕੈਂਪ ਤੇ ਗਿਆ ਸੀ ਵੀ ਮੈਨੂੰ ਆਇਆ ਨੀ ਮਿਲਣ।
ਅੱਛਾ।
ਕੁਲਦੀਪ।
ਹੂੰ।
ਅੱਛਾ।
ਉਹ ਤਾਂ ਘੰਟੇ ਚ ਮਿਲ ਆਉਣ ਜਾਣ ਹੀ ਕੀਤਾ ਤੇ ਵਗ ਗਿਆ।
ਅੱਛਾ।
ਕਹਿੰਦਾ ਬੁਖਾਰ ਤਾਂ ਨਾ ਚੜਦਾ ਹੋਵੇ ਵੀ ਇਹ ਕਰਦਾ ਹਾਂ।
ਆ ਰੇਮਾ ਵੀ ਹੋ ਜਾਂਦਾ ਜਵਾਕ ਨੂੰ।
ਵੀ ਮੈਂ ਦਸ ਦਿਨ ਕੈਂਪ ਲਾਇਆ।
ਹਾਂ।
ਉਹ ਠੀਕ ਠਾਕ ਠੀਕ ਠਾਕ ਵਧੀਆ।
ਬੁਖਾਰ ਜਾਂ ਤਾਂ ਭਰਵਾ ਰਹੀ ਸਾਰੇ।
ਹਾਂ, ਇਹ ਕਰੋਨਾ ਦੇ ਟੀਕੇ ਨੇ ਵੀ ਕੁਛ ਉਹ ਕੀਤਾ।
ਹਾਂ ਨਾ। ਹਾਂ।
ਸਾਰਿਆਂ
ਇਹ ਸਾ ਕਰੋਨਾ ਵਾਲੇ ਸਾਰੇ ਹੀ ਪਏ ਨੇ ਫਿਰ, ਜਿਨ੍ਹਾਂ ਨੂੰ ਲੱਗੀ ਵੀ ਹੈ ਨਾ।
ਗਰਮੈਸ਼ ਹੁੰਦੀ ਨਾ।
ਹਾਂ।
ਤੇ ਇੱਕ ਮੈਨੂੰ ਭਾਈ ਪਹਿਲਾਂ ਨਮੂਨੀਆ ਹੋ ਗਿਆ, ਹੁਣ ਵੀ ਨਮੂਨੀਆ ਹੋ ਗਿਆ ਸੀਗਾ,
ਗਰਮੈਸ਼ ਜ਼ਿਆਦੇ।
ਹੂੰ।
ਪਰ ਸਾਂਭਿਆ ਗਿਆ ਮੌਕੇ 'ਤੇ। ਕਹਿੰਦੇ ਹੁੰਦੇ ਨੇ ਨਾ, ਹਾਰਟ 'ਚ ਨਹੀਂ ਹੁੰਦਾ ਹੈਗਾ, ਹਾਰਟ 'ਚ ਵੀ ਹੋ ਜਾਂਦਾ ਕਹਿੰਦੇ।
ਹਾਂ, ਨੂਨ ਤਾਂ ਕੋਈ ਬਿਮਾਰੀ ਆ ਹੁਣ ਨਹੀਂ।
ਹੁੰਦਾ।
ਹਾਂ ਹਾਂ।
ਹੁੰਦਾ, ਹਾੜ ਚ ਵੀ ਹੁੰਦਾ। ਆਪਾਂ ਹੁਣ ਇੱਕੇ ਲਖਤ ਦੂਜੇ ਕੱਪੜੇ ਪਾਉਣ ਲੱਗ ਜਾਂਦੇ ਆ।
ਹੂੰ, ਗਰਮੀ ਆਈ ਜਾਂਦੀ।
ਗਰਮੀ ਵਾਲੇ ਗਰਮੀ ਆਈ ਹੁੰਦੀ।
ਆ ਪੁਸ਼ਪ ਸਾਡਾ ਉਦਣ ਮੈਂ ਹੀ ਨਵਾਇਆ ਸਿਰ ਨੂੰ, ਪਸੀਨਾ, ਪੱਗ ਬੰਨ ਕੇ ਆਇਆ ਸੀ, ਪਸੀਨਾ ਆਇਆ ਹੋਇਆ ਸੀ ਇਹਨੂੰ।
ਗਰਮੀ ਵਾਲੇ ਕੱਪੜੇ ਕੱਢ ਲੈਂਦੇ। ਹਾਂ।
ਮੈਂ ਬਾਲ ਤਾਂ ਖੋਲ ਕੇ ਛੱਡੇ ਨੀ ਹੈਗੇ ਇਹਦੇ ਆਈ। ਤੇ ਥੋੜੇ ਟਾਈਮ ਬਾਅਦੋਂ ਮੈਂ ਪੱਗ ਤਾਂ ਲਾਤੀ ਸੀ, ਲਹਾ ਤੀ ਸੀ। ਮੈਂ ਸਿਰ ਨਵਾਤਾ ਠੰਡੇ ਪਾਣੀ ਨਾਲ ਹੀ, ਉਹਦਾ ਮੌਸਮ ਜਿਹਾ ਵੀ ਥੋੜਾ ਜਿਹਾ ਹੋ ਗਿਆ।
ਤੇ ਇਹ ਤਾਂ ਇਹ ਚੜਨ ਲੱਗਿਆ ਬੁਖਾਰ, ਗਰਮ ਸਰਦ ਵਾਂਗੂ ਹੋ ਗਿਆ।
ਗਰਮ ਸਰਦ ਹੁੰਦਾ ਹੁੰਦਾ।
ਮੈਂ ਕਿਹਾ ਉੱਥੇ ਵੀ ਠੰਡੇ ਨਾਲ ਹੀ ਨਹਾਉਂਦਾ ਤੇ ਉੱਥੇ ਕਿਹੜਾ ਗਰਮ ਕਰਕੇ ਦਿੰਦੇ ਸੀ ਕੈਂਪ 'ਚ।
ਹਾਂ,
ਹਾਂ, ਠੰਡੇ
ਮੈਂ ਤਾਂ ਐ ਨਵਾਤਾ ਨਹੀਂ, ਘਰੇ ਤਾਂ ਇਹ ਗਰਮ ਨਾਲ ਹੀ ਨਹਾਉਂਦਾ ਸੀ।
ਬਸ ਕੁਦਰਤੀ ਹੋ ਜਾਂਦਾ।
ਮੈਂ ਹੁਣ ਉੱਥੇ ਠੰਡੇ ਨਾਲ ਹੀ ਨਹਾਉਂਦਾ ਆਇਆ ਗਾ। ਮੈਂ ਕਿਤੇ ਮੈਂ ਮੈਂ ਡਰਦੀ ਨੇ ਗਰਮ ਨਾਲ ਨਾ ਨਵਾਇਆ, ਮੈਂ ਕਿਹਾ ਪੱਖੇ ਥੱਲੇ
ਕੁਦਰਤੀ ਹੋ ਜਾਂਦਾ।
ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਭਾਈ, ਜਿਹੜਾ ਕੁਛ
ਬੈਠੂ ਇਹ।
ਕੁਦਰਤੀ ਹੋ ਜਾਂਦਾ।
ਹੋਣਾ ਨਾ।
ਮੈਂ ਕਿਹਾ ਇਹਨੇ ਨਹਾ ਕੇ ਜੇ ਗਰਮ ਪਾਣੀ ਨਾਲ ਪੱਖਾ ਛੱਡ ਲਿਆ, ਉਦੋਂ ਵੀ ਜ਼ਿਆਦਾ ਹੋਊਗਾ।
ਹੂੰ। ਨਹੀਂ, ਉਹਦੇ ਵਿੱਚ ਹੋ ਜਾਂਦਾ
ਹੂੰ
ਫਿਰ ਜਦੋਂ ਕੋਈ ਜਾਮਤ ਆਉਂਦੀ, ਪੁੱਛ ਕੇ ਨਹੀਂ ਆਉਂਦੀ। ਰਾਤ ਮੇਰੇ ਦਰਦ ਹੈ ਹੈ ਉਧਰ ਦਾ ਬਾਪੂ ਗੋਲੀ ਗੁੱਟ ਹੋਇਆ ਪਿਆ,
ਹਾਂ।
ਹੂੰ।
ਉਧਰ ਮੈਂ ਗੋਲੀ ਗੁੱਟ ਹੋਈ ਪਈ।
ਹਾਂਜੀ।
ਹਾਂ, ਚੱਲਦਾ।
ਕੋਈ ਸਹੀ
ਦੋਨੇ ਮਾਂ ਪੁੱਤ ਪਏ
ਇਹਨੇ ਕੰਮ ਕਰਨਾ ਇਹਦਾ ਹੋਮਵਰਕ ਪਿਆ ਇਹਦਾ ਪੜ੍ਹਾਈ ਦਾ।
ਹੈ।
ਪਿਓ ਤੀ ਪਏ, ਨਾ ਬਾਪੂ ਮੇਰੇ ਨਾਲ ਗੱਲ ਕਰ ਸਕੇ, ਨਾ ਮੈਂ ਬਾਪੂ ਨਾਲ। ਮੇਰਾ ਦਿਲ ਉਦੋਂ ਔਖਾ।
ਇੰਨੇ ਦੇ ਚੀਰ ਤੇ ਗੰਢੇ।
ਬਹੁਤ ਆ।
ਉਹ ਹੋਰ ਚੀਰ ਦਿਆਂ?
ਚਾਹ
ਨਾ ਬਹੁਤ ਆ।
ਮੈਂ ਤਾਂ ਆਪ ਹਜੇ ਸਬਜ਼ੀ ਲੱਗੀ ਸੀ ਕਿਹੜੇ ਹੋਮਵਰਕ
ਚਾਹ ਕਰਕੇ
ਐਸੀ ਵੀ ਪਾਵੇਂਗੀ?
ਦੀ ਲੱਗੀ ਨਹੀਂ ਕਰਾਉਣ, ਇੰਨਾ ਇਕੱਠਾ ਹੋ ਗਿਆ।
ਕਿਉਂ ਬਈ, ਚਾਹ ਕਰਕੇ ਦੇ ਕੁੜੀ ਨੂੰ, ਮੇਰਾ ਸਿਰ ਛੱਡ ਦੇ।
ਅੱਛਾ, ਚਾਹ ਬਣਾ ਲੈਣੀ।
ਹਾਂ।
ਨਾ, ਚਾਹ ਚਾਹ ਨਹੀਂ ਪੀਣੀ ਨਾ ਮੈਂ ਤਾਂ।
ਹੁਣ ਦਵਾਈ ਖਾਣੀ ਆ ਹਜੇ?
ਨਾ ਨਾ। ਹੈ, ਦਵਾਈ ਤਾਂ ਖਾਧੀ, ਠੀਕ ਆ ਗਈ ਰਿਪੋਰਟ।
ਠੀਕ ਆ।
ਹੂੰ। ਬਚਿਆ ਥੋੜੀ ਬਚਾਇਆ, ਮੈਂ ਤਾਂ ਸਾਰੇ ਵੰਡੇ ਹੀ। ਮੈਂ ਕਿਹਾ ਫਿਰ ਘਰੇ ਰੁਲਦਾ ਰਹਿੰਦਾ ਪ੍ਰਸਾਦ।
ਕੋਈ ਨੀ।
ਫਿਰ
ਖੁੱਲ ਕੇ ਬੋਲਿਆ ਕਰ ਛੋਟੇ, ਪੂਰਾ ਖੁੱਲ ਕੇ। ਹਾਂ, ਐ ਸਮਝ ਹੀ ਨਹੀਂ ਆਉਂਦੀ।
ਹੁਣ ਤਾਂ ਬਥੇਰਾ ਬੋਲਣ ਲੱਗ ਗਿਆ। ਪੰਜ ਸੱਤ ਵਜੇ ਕੈਂਪ ਚ ਗਿਆ ਜਦ ਬੰਦਾ
ਇਹ
ਸਿੱਧੀ ਹੋ ਜਾ, ਕੋਈ ਨਾ, ਸਿੱਧਾ ਹੋ ਜਾ।
ਕੋਈ ਕੋਈ ਬੱਚੇ ਇਹ ਭਾਈ ਪੂਰਾ ਦੱਬ ਕੇ ਦੱਬ ਕੇ ਬੋਲਿਆ ਕਰ।
ਲੈ ਕੇ ਦੇਖ ਲੈ।
ਇਹ ਹੈ ਜੱਕਦਾ।
ਨਿਆਣਾ ਬਾਈ ਉਹ ਬਾਹਰ ਰਿਹਾ ਹੁਣ ਜਵਾਕਾਂ 'ਚ ਕਦੋਂ ਆਇਆ
ਹਾਂ, ਬਾਹਰ ਹੌਲੀ ਹੌਲੀ ਬੱਚੇ ਨੂੰ ਉਹ ਆਉਂਦਾ।
ਬਾਹਰ?
ਕਣਕ ਪਾਈ ਸੀ ਢੋਲ ਚ?
ਮਾਹੌਲ ਦੇ ਹਿਸਾਬ ਨਾਲ ਹੋ ਜਾ। ਪਾਉਣੀ ਹੈ ਭੈਣੇ ਹਜੇ, ਤੁਸੀਂ ਪਾ ਲਈ?
ਤੁਸੀਂ ਵੀ ਕੱਲ ਪਾਈ ਆ।
ਸਾਡੇ ਤਾਂ ਔਖੀ ਹੋਊ, ਮੈਂ ਪਿੱਛੋਂ ਪੈਣੀ ਨਹੀਂ ਹੈਗੀ।
ਮੈਂ ਤਾਂ ਮੈਂ ਤਾਂ ਕਿਹੜਾ ਪਈ ਉਹਨੇ ਡੈਡੀ ਪਾ ਕੇ ਗਿਆ ਕਣਕ ਪਾ ਕੇ ਨਾਲੇ ਘੰਟੇ ਚ ਤੇ ਇਹਨੂੰ ਮਿਲ ਗਿਆ।
ਸਾਡੇ ਤੇ ਮਾਸੜ ਨੂੰ ਵੀ ਅਜੇ ਟਾਈਮ ਨਹੀਂ ਹੈਗਾ, ਸਾਡੀ ਗੱਡੀ ਖਰਾਬ ਹੋਈ ਖੜੀ ਹੈ।
ਮੇਰੇ ਤਾਂ ਵਜਨ ਬੰਦ ਵੀ ਨਹੀਂ।
ਚੱਲ
ਮੈਂ ਵੀ ਭਰ ਭਰ ਦਿੰਨੀ ਆ ਬਾਲਟੀਆਂ ਬਹਿ ਕੇ, ਵੀ ਚੱਕਿਆ ਚੁੱਕਿਆ ਨੀ ਜਾਂਦਾ।
ਸਾਡੇ ਤਾਂ ਡਰਾਈਵਰ ਪਾ ਦਿੰਦੇ ਆ ਕਣਕ ਅੱਗੇ ਤਾਂ।
ਉਹ ਕਹਿੰਦਾ ਭਰ ਵੀ ਨਾ, ਤੈਨੂੰ ਦਰਦ ਵਾਲੀ ਚੜਦੀ ਆ।
ਹੁਣ ਇਹ ਸੀਜ਼ਨ ਚੱਲਦਾ।
ਭਰਨ ਵੀ ਨੀ ਲਾਇਆ। ਕਹਿੰਦਾ ਮੈਂ ਤਾਂ ਆਪੇ ਹੀ ਭਰਦੀ ਆ, ਲੱਗੇ ਝੋਲੇ ਦਰਦ ਦਾ ਕੰਮ ਮੇਰੇ ਤੋਂ ਹੁੰਦਾ ਨੀ।
ਚਾਬੀ ਮੰਮੀ ਤੇਰੇ ਕੋਲ ਤੇਰੇ ਕੋਲ ਉਹ ਚਾਬੀ ਤੇਰੇ ਕੋਲ ਇਹ
ਤੇਰੇ ਕੋਲ ਤੇਗ ਤਾਂ ਨੀ ਦਿੱਤੀ ਆ
ਹੈਗੀ ਹੈ।
ਉਹ ਨਿਕਲ ਇਹ ਫਟ ਗਈ।
ਇਹ ਕਿੱਥੋਂ ਨਿਕਲੀ? ਇਹ ਫਟ ਗਈ ਓਏ। ਉਹ ਜੇਬ ਤੋਂ ਨਿਕਲੀ। ਠੀਕ ਹੈ।
ਪਤਾ ਨੀ ਕਿਹੜੀ ਜੇਬ ਚ ਹੈ।
ਚੱਲ ਫਿਰ।
ਲੰਬਰਦਾਰ ਦਾ ਤਾਂ ਬਾਹਲਾ ਔਖਾ ਔਖਾ ਹੋ ਗਿਆ
ਚਲਾਉਣੀ ਆ, ਕਹਿੰਦਾ ਤੜਕੇ ਦੀ ਲੱਗੀ ਫਿਰਦੀ ਅੱਜ।
ਕੀ ਕਰਦੀ?
ਇਹਦੀ ਪੜ੍ਹਾਈ ਦਾ ਕੰਪਲੀਟ, ਜਿਹੜਾ ਦਸ ਦਿਨ ਸਕੂਲ ਨੀ ਗਿਆ ਬਾਰਾਂ ਦਿਨ, ਹੁਣ ਪੇਪਰ ਨੇ,
ਅੱਛਾ, ਉਹ ਕੰਮ ਇਕੱਠਾ ਹੋ ਜਾਂਦਾ।
ਅੱਗੇ ਜੱਟ ਲੰਬਰਦਾਰ ਕੋਲ
ਕੰਮ ਇਕੱਠਾ ਹੋ ਗਿਆ।
ਕੰਮ ਇਕੱਠਾ ਹੋ ਜਾਂਦਾ।
ਜਾਂਦਾ ਨਹੀਂ ਹੁੰਦਾ, ਕਚਹਿਰੀ ਕੋਲ ਜਾਂਦਾ।
ਇਹ ਵਿਚਾਰੇ।
ਇਹਨੇ ਫਿਰ ਮਹਿੰਦੀ ਲਾਈ ਹੈ।
ਉਹ ਤਾਂ
ਇਹ ਫਿਰ ਕੇਸ ਘੱਟ ਨੇ ਨਾ ਬਾਪੂ ਦੇ, ਤਾਂ ਹੀ ਹੋ ਜਾਂਦਾ।
ਪੀਲੇ ਹੋ ਨਹੀਂ, ਬਾਕੀ ਪੀਲੇ ਹੁੰਦੇ ਨੇ, ਮੇਰੇ ਮੰਮੀ ਦੇ ਵੀ ਧੌਲੇ ਦੇ ਵਾਲ ਸਰੋਂ ਦੇ ਤੇਲ ਨਾਲ ਪੀਲੇ ਹੁੰਦੇ ਨੇ।
ਪੀਲੇ ਹੋ ਜਾਂਦੇ, ਚਿੱਟੇ ਪੀਲੇ ਹੋ
ਹੋਰ ਇਹ ਨਾ ਹੁੰਦੇ ਨੇ।
ਚਿੱਟੇ ਪੀਲੇ
ਹਾਂ,
ਹੂੰ, ਹੁੰਦੇ ਨੇ।
ਪੀਲੇ ਹੋ ਜਾਂਦੇ।
ਸਰੋਂ ਤੇਲ ਨਾਲ ਤਾਂ ਹੁੰਦੇ ਨੇ।
ਬਾਕੀ ਕਹਿੰਦੇ ਉਮਰ ਤੋਂ ਬਾਅਦ ਵੀ ਇਹ ਵਾਲ ਕਾਲੇ ਵੀ ਹੋਣ ਲੱਗ ਜਾਂਦੇ ਨੇ, ਕਹਿੰਦੇ ਚਿੱਟੇ ਹੋ ਕੇ।
ਆ ਸਾਡੀ ਬੀਬੀ ਕਹਿੰਦੀ ਮੇਰੇ ਵਾਲ ਕਾਲੇ ਹੋਣ ਲੱਗ ਗਏ।
ਕਹਿੰਦੇ ਨਹੀਂ, ਕਹਿੰਦੇ ਹੋਣ
ਮੇਰੇ ਕਿੰਨੇ
ਹੋਰ ਇਹ ਕਹਿੰਦੀ ਮੇਰੇ ਵਾਲ ਕਾਲੇ ਹੋਣ ਲੱਗ।
ਲੱਗ ਜਾਂਦੇ ਨੇ।
ਮੇਰੇ ਕਿੰਨੇ ਕਾਲੇ ਹੋ ਗਏ।
ਚੰਗੀ ਗੱਲ ਆ ਫਿਰ ਤਾਂ।
ਕਹਿੰਦੇ ਕਾਲੇ ਹੋਣ ਲੱਗ ਜਾਂਦੇ, ਮੈਂ ਵੀ ਸੁਣਿਆ ਲਿਖਿਆ।
ਸੱਚੀ।
ਮੈਂ ਕਿਤੇ ਦੰਦ ਨਾ ਦੁਬਾਰਾ ਆਉਣ ਲੱਗ ਜਾਣ।
ਹਾਂ।
ਇਹ ਵੀ ਆ ਜਾਣਗੇ ਫੇਰ ਕੀ ਹੈ।
ਬਹੁਤ ਬੰਦੇ ਦੰਦ ਵੀ ਆਉਣ ਲੱਗ ਜਾਂਦੇ ਨੇ ਭਾਈ,
ਹਾਂ।
ਇਹ ਵੀ ਆਈ
ਦੰਦ ਵੀ ਆਉਣ ਲੱਗ ਜਾਂਦੇ ਨੇ।
ਲਓ ਜੀ, ਅਸੀਂ ਕਰਦੇ ਹਾਂ
ਹਾਂ, ਪਤਾ
ਮੈਂ
ਗੱਲਾਂ ਬਾਤਾਂ ਤੇ ਬਾਪੂ ਦਾ ਮੈਂ ਹੁਣ ਲਵਾ ਰਹੀ ਹਾਂ ਸਿਰ
ਇਹਦਾ ਪਤਾ ਲੱਗ ਗਿਆ।
ਤੇ ਪੁੱਤ ਆਪਣੇ ਢੱਕਣ ਪਿਆ ਸ਼ੈਲਫ ਤੇ ਕੱਢਿਆ ਹੋਇਆ ਮਾਸੀ ਦਾ।
ਤੇਲ ਆਪਾਂ ਝੱਸਤਾ। ਸਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਹੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਜੀ।
ਮੇਰੇ ਯਾਦ ਹੀ ਕਿੱਥੇ? ਆਪਣੇ ਸ਼ੈਲਫ ਤੇ ਜਿੱਥੇ ਬਰਤਨ ਪਏ ਨੇ।
ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਨਾ ਜੀ।
ਦੋ ਤੇ ਮੈਂ ਡੋਲੂ ਜੱਗ ਤੇ ਮੈਂ
ਅੱਛਾ।
ਜਿਸ ਤਰ੍ਹਾਂ ਆਪਾਂ ਆਪਣੇ ਸੱਸ ਸਹੁਰੇ ਨੂੰ ਸਾਂਭਦੇ ਹਾਂ, ਆਪਣੇ ਮਾਂ ਬਾਪ ਨੂੰ ਵੀ ਸਾਂਭਣਾ ਚਾਹੀਦਾ, ਆਪਣਾ ਫਰਜ਼ ਬਣਦਾ।
ਲੋਕ ਲਾਤਾ ਕਾਹਲੀ ਕਾਹਲੀ ਯਾਦ ਤਾਂ ਮੇਰੇ ਆ ਗਿਆ ਸੀ ਢੱਕਣ, ਮੈਂ ਕਿਹਾ ਕੀ ਪਤਾ ਉਦੋਂ ਤੱਕ ਨਾ ਆਵੇ, ਮੈਂ ਜੱਗ ਹੀ ਫੜਨਾ ਪੈ ਜਾਏ। ਮੈਂ ਹੁਣ ਲੋਕ ਦੁਬਾਰਾ ਨਹੀਂ ਮੈਂ ਖੋਲਦੀ, ਯਾਦ ਤਾਂ ਮੇਰੇ ਆ ਗਿਆ ਸੀ, ਮੈਂ ਮੈਂ ਢੱਕਣ ਚੁੱਕਣਾ ਭੁੱਲ ਗਿਆ।
ਤੇ ਨਾਲੇ ਅਸੀਂ ਕੀਤੀਆਂ ਗੱਲਾਂ ਬਾਤਾਂ। ਮੇਰੀ ਭਾਣਜੀ ਵੰਡ ਗਈ ਤੀ ਬਾਬਾ ਧਿਆਨ ਵਾਸਤੇ
ਚੱਲ ਕੋਈ
ਮੈਂ ਚਾਬੀ ਘੁਮਾ ਕੇ ਫਿਰ ਮੈਂ ਆਈ, ਉਹ ਫਿਰ ਢੱਕਣ ਤੁਹਾਡਾ ਸੀ ਉਸ ਤੇ ਤਾਂ ਮੈਂ ਮੁੜਿਆ ਹੀ ਸੀ ਉਦੋਂ ਨੂੰ ਉੱਥੇ ਖੜਾ ਸੀ।
ਸੱਲ, ਤੇ ਉਹ ਆ ਗਈ, ਨਾ ਉਹਦਾ ਮੁੰਡਾ, ਨਾਲੇ ਬੀਬੀ। ਅਸੀਂ ਕਰਦੇ ਹਾਸੇ ਮਜ਼ਾਕ ਵਾਲੀਆਂ ਗੱਲਾਂ। ਮੈਂ ਬਾਹਰੇ ਮੰਜਾ ਇਸ ਕਰਕੇ ਲਿਆਂਦਾ ਜੀ, ਅੰਦਰ
ਮੈਂ ਤਾਂ ਇਹ ਕਾਲੀ ਹੋਈ ਪਈ।
ਕੰਮ ਕਰਨਾ ਹੈ।
ਜੀਅ ਨਹੀਂ ਲੱਗਦਾ, ਸਾਰੀ ਦਿਹਾੜੀ ਬਹਿ ਕੇ ਬੰਦਾ ਬੋਰ ਹੋ ਜਾਂਦਾ।
ਕੱਲ੍ਹ ਤਾਂ ਮੈਂ ਸਾਰਿਆਂ ਨੂੰ ਚੈੱਕ ਕਰਨਗੇ।
ਤੇ ਮੈਂ ਕਿਹਾ ਕੋਈ ਮੂੰਹ
ਚਲੋ ਮਹੀਨੇ ਵੀਹ ਦਿਨਾਂ ਨੂੰ ਗੇੜਾ ਮਾਰ।
ਕੋਈ ਨੀ ਪੁੱਤ, ਬਥੇਰਾ ਪਿਆ ਹੈ, ਇੰਨਾ ਟਾਈਮ।
ਮੱਥੇ ਲੱਗਦਾ, ਚਲੋ ਆਪਾਂ ਵਿਹੜੇ 'ਚ ਬਹਿਣੇ ਹਾਂ।
ਹਾਂ, ਮਹੀਨੇ ਵਾਧੂ ਗੇੜਾ ਮਾਰ ਕੇ ਗਏ।
ਨਾ ਮੈਂ ਬਾਪੂ ਦੇ ਸਿਰ 'ਤੇ ਤੇਲ ਮਾਲਸ਼ ਕੀਤਾ, ਨਾ ਮਾਰੀਆਂ ਗੱਲਾਂ ਬਾਤਾਂ।
ਬਹੁਤ ਔਖਾ ਭਾਈ ਰਹਿਣਾ।
ਚਲੋ ਜੀ, ਜਦੋਂ ਬਾਪੂ ਤੁਰਦਾ ਫਿਰਦਾ ਸੀ ਉਦੋਂ ਮੇਰੇ ਨਾਲ ਕੰਮ ਵੀ ਕਰਵਾਉਂਦਾ ਸੀ ਆ ਕੇ, ਮੇਰਾ ਕੁਛ
ਮੋਹ ਦਾ ਹੁੰਦਾ
ਇਹ ਮੈਂ ਫੜ
ਬਗੁੱਚਣ ਨਹੀਂ ਤੇ ਦਿੰਦਾ।
ਉਹਦਾ।
ਹੁਣ ਚਲੋ ਬੁਢਾਪਾ ਤਾਂ ਹਰੇਕ
ਹੈ।
ਮੋਹ ਦਾ ਹੁੰਦਾ।
ਬੰਦੇ 'ਤੇ ਆਉਂਦਾ,
ਉਹ ਤਾਂ ਲਾ ਰਹਿ ਪੈਂਦਾ
ਇਹ ਤਾਂ
ਅਤੇ ਹੁਣ ਬਾਪੂ ਨੂੰ ਆਪਣੀ ਲੋੜ ਆ।
ਸਾਡੇ ਕੋਲ ਵੀ ਰਹਿ ਪੈਂਦਾ, ਉਹਨੂੰ ਇੰਨਾ ਨੀ ਪਿੰਡ ਪਿੰਡ ਦਾ।
ਉਦੋਂ ਬਾਪੂ ਦੀ ਲੋੜ ਸਾਨੂੰ ਸੀ,
ਗੰਢ।
ਸਾਡੇ ਕੋਲ ਵੀ ਰਹਿ ਪੈਂਦਾ ਸੀ ਉੱਥੇ।
ਅਤੇ ਬਾਪੂ ਨੇ ਸਾਡੇ 'ਚ ਕਦੇ ਧੀਆਂ ਪੁੱਤਾਂ 'ਚ ਫਰਕ ਨਹੀਂ ਰੱਖਿਆ, ਨਾ
ਨਾਲੇ ਉੱਥੇ ਐਂ ਨੀ ਸੀ ਸਾਡੇ ਜਿਵੇਂ ਬਾਹਰ ਫਿਰੀ ਜਾਂਦਾ ਜਿਵੇਂ ਮਰਜ਼ੀ।
ਬੱਚਿਆਂ ਵੀ ਆਉਂਦੇ ਆ, ਇਹ ਪਾਲ ਗਿਆ
ਜਮਾਈਆਂ 'ਚ। ਅਸੀਂ ਦੋ ਭਰਾ ਨੇ ਮੇਰੇ,
ਜੱਬ ਆ ਗਿਆ।
ਵੀਡੀਓ ਚੱਲਦੀ ਬੱਚਿਆਂ ਦੀ।
ਤਿੰਨ ਭੈਣਾਂ। ਕਦੇ ਬਾਪੂ ਨੇ ਸਾਡੇ ਨਾਲ ਵਿਤਕਰਾ ਨਹੀਂ ਕੀਤਾ। ਬਾਪੂ ਨੇ ਆਪਣੀਆਂ ਚਾਰ ਪੋਤੀਆਂ ਵਿਆਹਤੀਆਂ, ਇੱਕ ਪੋਤਾ ਵਿਆਹਤਾ, ਇੱਕ ਪੋਤਾ ਰਹਿੰਦਾ।
ਉਹ ਹੁਣ ਵਿਚਾਰਾ ਜੱਬ ਹੋਰ ਨਹੀਂ, ਉਹ ਤਾਂ ਕਹਿੰਦਾ ਮਾਣ ਤਾਂ ਕਹਿੰਦਾ
ਬਾਪੂ ਬਹੁਤ ਹੀ ਭਾਗਾਂ ਵਾਲਾ, ਬਹੁਤ ਵੱਡਾ ਪਰਿਵਾਰ ਆ ਬਾਪੂ ਦਾ।
ਇਹ ਤੁਸੀਂ ਇਹ ਨਹੀਂ ਗਏ, ਮੈਂ ਕਿਹਾ ਅਸੀਂ ਗਏ ਹੋਵਾਂਗੇ।
ਅਤੇ ਸਾਰੇ ਕਹਿੰਦੇ ਬਾਪੂ ਦੀ ਤਾਂ ਧੰਨੇ ਭਗਤ ਵਾਲੀ ਕਮਾਈ ਹੈ, ਵੀ ਬਾਪੂ ਦਾ ਪਰਿਵਾਰ ਸੌਖਾ, ਸਾਰਾ ਵਧੀਆ। ਅਸੀਂ ਧੀਆਂ ਵੀ ਬਾਪੂ ਦੀਆਂ ਤਿੰਨ ਬਹੁਤ ਸੌਖੀਆਂ ਅਤੇ ਪੋਤੀਆਂ ਵੀ ਬਾਪੂ ਦੀਆਂ ਚਾਰ ਬਹੁਤ ਸੌਖੀਆਂ ਨੇ।
ਤੜਕੇ ਨਾ ਹੋਈ ਕੱਪੜੇ ਤਾਂ ਨਹੀਂ ਫੇਰਨਾ, ਝੱਡ ਵੱਟੀ ਬੰਨ ਲੈ, ਧੋ ਦਿਆਂਗੇ।
ਚਲੋ ਜੀ, ਬੀਬੀ ਵੀ ਮਜ਼ਾਕ ਕਰੀ ਜਾਂਦੀ ਹੈ, ਮਿੰਨੀਆਂ ਮਿੰਨੀਆਂ ਮਸਕਰੀਆਂ ਬਾਪੂ ਨੂੰ, ਨਾਲੇ ਕਹਿੰਦੀ ਇਹ ਤਾਂ ਮੇਰੇ
ਹਾਂ, ਦੁਪੱਟਾ ਜਿਹਾ ਬੰਨ ਲਿਆ, ਮੈਂ ਕਿਹਾ ਕੱਲ ਨੂੰ ਲਿਆ ਦੇ।
ਫੜ ਚੀਰ
ਪਿਓ ਵਰਗਾ।
ਤੇ ਕੋਈ ਪਟਕਾ
ਤੇ ਹੋ।
ਚਲੋ ਜੀ, ਐਂ ਹਾਸਾ
ਪੁਟਕਾ ਉਹ ਹੁੰਦਾ।
ਹਾਂ, ਲਸਣ ਚੀਰ ਤੇ, ਪਿਆਜ਼ ਚੀਰ ਤੇ, ਉਹ ਚੀਰ ਤੇ।
ਠੱਠਾ ਚੱਲਦਾ ਰਹਿੰਦਾ ਵੱਸਦੇ ਘਰਾਂ 'ਚ। ਜਦੋਂ ਆਪਾਂ ਫਿਰ ਹੱਸਦੇ ਨਹੀਂ ਹੈਗੇ, ਫਿਰ ਆਪਾਂ ਗੱਲਾਂ ਕਿਵੇਂ ਕਰਾਂਗੇ?
ਦੇਖ ਲੈ, ਮੈਂ ਤੈਨੂੰ ਮੈਂ ਕਿਹਾ ਪਿਆਜ਼ ਦੇਖ ਲੈ,
ਥੋੜ੍ਹਾ ਜਿਹਾ ਹਾਸਾ ਮਜ਼ਾਕ ਹੋਣਾ ਵੀ ਜ਼ਰੂਰੀ ਹੈ
ਕਰੇਲੇ ਕੱਟ।
ਕਰੇਲਾ ਕੇਲਾ। ਕਹਿੰਦਾ ਕਹਿੰਦਾ ਠੀਕ ਆ, ਹੁਣ ਤਾਂ ਖੰਘ ਹੀ ਹੈ ਕਹਿੰਦਾ।
ਪਰਿਵਾਰ ਦੇ ਵਿੱਚ।
ਹੂੰ।
ਮੈਂ ਕਿਹਾ ਤੇ ਦਵਾਈ ਲਿਆਤੀ ਸੀ।
ਅਤੇ ਲਓ ਜੀ, ਹੁਣ ਹੋ ਗਿਆ ਵੀਡੀਓ the and.